ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਸੋ ਜਿਹੜੇ ਭੈਣ ਭਰਾ ਆਪਣੇ ਸੱਜਣ ਵੀਰ ਨਵੇਂ ਨਾਲ ਜੁੜੇ, ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਲਿਆ ਦਿੰਨੇ ਆ। ਪਸ਼ੂ ਵਪਾਰ ਦਾ ਕਿੱਤਾ ਵੀਰ ਹਰਵੇਲ ਸਿੰਘ ਦਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਫਾਰਮ ਤੇ, ਵਿਕਰੀ ਦਾ ਕੰਮ। ਅੱਜ ਇਸ ਵੀਡੀਓ ਵਿੱਚ ਤਿੰਨ ਐਨੀਮਲ ਤੁਹਾਨੂੰ ਦਿਖਾਉਣੇ ਆਪਾਂ, ਦੋ ਵਹਿੜਾਂ ਵੱਛੀਆਂ ਦਿਖਾ ਦਿਆਂਗੇ ਤੇ ਇੱਕ ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਸਾਹਮਣੇ ਤੁਸੀਂ ਝੋਟੀ ਦੇਖ ਲਓਗੇ। ਦੋ ਐਨੀਮਲ ਜਿਹੜੇ ਗੱਭਣ ਆ, ਇੱਕ ਵਹਿੜ ਗੱਭਣ ਆ, ਠੀਕ ਆ ਜੀ, ਇੱਕ ਝੋਟੀ ਗੱਭਣ ਆ ਤੇ ਇੱਕ ਵੱਛੀ ਬਿਲਕੁਲ ਸੱਜਰ ਤਾਜੀ ਸੂਈ ਆ। ਤੇ ਰੇਟ ਜਿਹੜਾ ਕਰਮ ਵਾਲੀ ਦਾ ਬਿਲਕੁਲ ਤੋਕੜ ਵਾਲਾ ਰਹੂਗਾ, ਠੀਕ ਆ ਜੀ।
ਆ ਬੱਚਾ ਅੱਗੇ ਕਰਦੇ
ਹੈ ਸੱਜਰ ਸੂਈ ਆ, ਮਗਰ ਵੱਛੀ ਆ ਤੇ ਰੇਟ ਇਹਨਾਂ ਕਰਮ ਵਾਲੀ ਦਾ ਤੋਕੜ ਵਾਲਾ ਹੀ ਆ, ਠੀਕ ਆ ਜੀ। ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ, ਜਿਹੜੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ ਤੇ ਮਹਿਸੂਸ ਵੀ ਨਹੀਂ ਹੋਣਾ ਕਿਸੇ ਵੀਰ ਨੂੰ। ਤਕਰੀਬਨ ਵੱਛੀ ਵੀ ਘਰੇ ਚਲੀ ਜਾਣੀ ਆ, ਮਗਰ ਵੀ ਵੱਛੀ ਆ, ਠੀਕ ਆ ਜੀ।
ਉਹ ਚ ਪਰਲੇ ਬੰਨੇ ਬੰਨ।
ਤੇ ਇਹਦੀ ਡਿਟੇਲ ਆਪਾਂ ਲੈ ਲਾਂਗੇ। ਹੁਣ ਇਸ ਵਕਤ ਜਿਹੜੀ ਬੌਲੇ ਤੇ ਚੱਲਣ ਡਈ ਆ, ਕੋਈ ਅੱਜ ਭਲਕ ਦੀ ਸੂਈ। ਪੱਚੀ ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ ਤੇ ਟਾਈਮ ਕੋਈ ਮਾਰਨਿੰਗ ਦੇ ਸਾਢੇ ਦਸ ਗਿਆਰਾਂ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ ਵੀਰ ਹਰਵੇਲ ਸਿੰਘ। ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਭੈਣ ਭਰਾ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਅੱਛਾ, ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ, ਬਸ ਚੱਲੀ ਜਾਂਦਾ, ਪ੍ਰਮਾਤਮਾ ਦੀ ਮਿਹਰ ਹੈ ਜੀ, ਬਹੁਤ ਵਧੀਆ।
ਬਹੁਤ ਵਧੀਆ ਹਰਵੇਲ ਸਿੰਘ, ਹੋਰ ਕਿਵੇਂ ਕੰਮ ਕਰ ਵੀਰੇ? ਚਲੋ ਚਲੋ, ਸ਼ੁਕਰ ਹੈ ਮਾਲਕ ਦਾ। ਤੇ ਹਰਵੇਲ ਵੀਰੇ, ਮਾਲ ਤਕਰੀਬਨ ਕੋਈ ਦੋ ਚਾਰ ਇਸੇ ਤਰ੍ਹਾਂ ਕੋਈ ਆ ਜਾਂਦੇ, ਵਿਕ ਜਾਂਦੇ, ਵਿੱਚ ਵਿਚਾਲੇ ਕੋਈ ਲੋਕਲ ਵੀ ਭੈਣ ਭਰਾ ਜੁੜਿਆ ਕਾਫੀ।
ਅਹ ਤਕਰੀਬਨ ਰਾਸਿਆ ਮਾਲ ਡੇਲੀ ਸੇਲ ਪਰਚੇਜ ਦਾ ਜਿਹੜਾ ਆਪਾਂ ਖਰੀਦਦੇ ਵੀ ਰਹਿੰਦੇ, ਵੇਚਦੇ ਵੀ ਰਹਿੰਦੇ, ਤਕਰੀਬਨ ਲੋਕਲ ਗਾਹਕ ਵੀ ਬਹੁਤ ਪੈਂਦਾ, ਤਾਂ ਸੱਜਣ ਪਾਸਿਓਂ ਵੀ ਜਿਹੜੇ ਵੀਡੀਓ ਦੇਖਦੇ ਆ ਉਹ ਵੀ ਕਾਲ ਕਰਦੇ ਆ।
ਹਾਂ
ਤੇ ਬਾਕੀ ਧੰਨਵਾਦ ਜਿਹੜੇ ਸੱਜਣ ਕਾਲ ਕਰਦੇ ਆ।
ਬਿਲਕੁਲ
ਕਈ ਵਾਰ ਫੋਨ ਨਹੀਂ ਪਿਕ ਹੁੰਦਾ, ਨਹੀਂ ਚੁੱਕਿਆ ਜਾਂਦਾ, ਤਾਂ WhatsApp ਕਾਲ ਚਾਹੇ ਤੁਸੀਂ ਮੈਸੇਜ ਕਰ ਦਿਆ ਕਰੋ, ਆਪਾਂ ਰਿਪਲਾਈ ਤੁਹਾਨੂੰ ਜ਼ਰੂਰ ਦੇਵਾਂਗੇ।
ਬਿਲਕੁਲ ਵੀਰੇ। ਲਓ ਵੀ ਸ਼ੁਰੂਆਤ ਕਰ ਲਵਾਂਗੇ ਦੋਸਤੋ ਪਹਿਲੇ ਨੰਬਰ ਤੇ ਇਸੇ ਝੋਟੀ ਤੋਂ, ਠੀਕ ਹੈ ਜੀ। ਸੋ ਗੱਭਣ ਢੁੱਕੀ ਤਿਆਰੀ ਦੇ ਉੱਤੇ ਹੀ ਆ, ਦਿਨ ਹਜੇ ਲੈਂਦੀ ਆ। ਬਾਕੀ ਆਪਾਂ ਕਰਦੇ ਆ ਗੱਲਬਾਤ, ਨਾਲੇ ਵਿਖਾਉਣੇ ਆ ਤੁਹਾਨੂੰ ਖੋਲ ਕੇ ਤੋੜ ਕੇ। ਸੋ ਮਾਰਕਿੰਗ ਨਿਸ਼ਾਨੀਆਂ ਤੁਸੀਂ ਕਰ ਲਓ ਨੋਟ। ਸਿੰਗਲ ਹੱਡੀ ਦੇ ਵਿੱਚ ਸੋਹਣਾ ਕੱਦ ਕਾਠ ਤੇ ਬਾਕੀ ਹਰਵੇਲ ਸਿੰਘ ਪੂਰੀ ਦੀ ਡਿਟੇਲ ਆਪਣੇ ਕਰਦੇ ਵੀਰ ਸਾਂਝੀ।
ਬਾਕੀ ਰਾਸਿਆ ਗੱਲ ਕਰੀਏ, ਤੀਜਾ ਸੂਆ ਮੱਝ ਨੇ ਸੂਣਾ, ਬਿਲਕੁਲ ਬਾਰਡਰ ਬੈਲਟ ਤੋਂ ਮੱਝ ਆਈ ਆ।
ਹਾਂਜੀ ਠੀਕ ਹੈ ਜੀ।
ਹੈ ਤਾਂ ਆਪਣੇ ਕੋਲੇ ਅੱਜ ਚਾਰ ਆ ਨੀਲੀਆਂ, ਠੀਕ ਹੈ, ਉਹ ਹਜੇ ਨਹੀਂ, ਆਪਾਂ ਅਗਲੀ ਵੀਡੀਓ 'ਚ ਇੱਕ ਦੋ ਦਿਨਾਂ ਤੱਕ ਜ਼ਰੂਰ ਬਾਹਰ ਲਈਆਂ ਪਈਆਂ ਮੱਝਾਂ ਜ਼ਰੂਰ ਲੈ ਕੇ ਆਵਾਂਗੇ, ਉਹ ਵੀ ਦਿਖਾਵਾਂਗੇ।
ਅੱਛਾ ਜੀ, ਠੀਕ ਹੈ ਜੀ,
ਤਾਂ ਗੱਲ ਕਰਦੇ ਆ ਆਪਾਂ ਰਾਸਿਆ ਨੇ ਤੀਜਾ ਸੂਆ ਸੂਣਾ, ਸੂਣ ਦਾ ਸਮਾਂ ਜਿਹੜਾ ਹਜੇ ਪੂਰਾ ਇਹਦਾ ਇੱਕ ਹਫ਼ਤਾ ਬਾਕੀ ਆ।
ਠੀਕ ਆ ਇਹ, ਠੀਕ ਹੈ ਜੀ, ਓਕੇ,
ਅੱਗੇ ਚੰਗੇ ਜਿਹੜੇ ਸੀਮਨ ਤੋਂ ਇਹ ਗੱਭਣ ਆ ਨੀਲੀ ਰਾਵੀ ਦੇ ਤੋਂ, ਤਾਂ ਜਿਹੜੇ ਇਹਦੇ ਓਨਰ ਮਾਲਕ ਸੀ ਉਹਨਾਂ ਦੇ ਮੁਤਾਬਕ ਜਿਹੜਾ ਇਹ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਦੀ ਮਾਲਕ ਆ।
ਹੂੰ ਹੂੰ ਠੀਕ ਹੈ ਜੀ,
ਤੇ ਜੇ ਆਪਾਂ ਵੀ ਆਪਦੀ ਪਰਖ ਨਰਖ ਨਾਲ ਚਲੋ ਲਈ ਆ, ਜਿਹੜੇ ਹਿਸਾਬ ਨਾਲ ਇਹਦਾ ਨਿੱਗਰ ਲੇਵਾ ਤੇ ਬਿਲਕੁਲ ਮੁੱਠੀ ਵਾਲਾ ਥਣ ਆ, ਬਿਲਕੁਲ ਫਿਕਸ ਹਵਾਨਾ ਇਹਦਾ, ਤਾਂ ਰਾਜ ਸਾਹਿਬ ਫਿਕਸ ਹਵਾਨਾ ਜਿਹੜਾ ਵਧੇਰੇ ਦੁੱਧ ਕੱਢ ਜਾਂਦਾ, ਤਾਂ ਉਮੀਦ ਆ ਵੀ ਚਲੋ ਦੁੱਧ ਕਰਮ ਵਾਲੀ ਇਹਨਾਂ ਚੋਂ ਆ ਜਾਊਗੀ।
ਠੀਕ ਹੈ ਜੀ, ਹਾਂ ਹਾਂ ਹੂੰ ਠੀਕ ਹੈ ਜੀ, ਬਿਲਕੁਲ, ਹਾਂ
ਬਾਕੀ ਅੱਗੇ ਰਾਜ ਸਾਹਿਬ ਆਪਦੇ ਸਾਂਭ ਸੰਭਾਲ ਦਾ ਜਿਸ ਤਰ੍ਹਾਂ ਵੀ ਆਪਾਂ ਸਾਂਭ ਸੰਭਾਲ ਕਰ ਲਾਂਗੇ।
ਬਿਲਕੁਲ ਜੀ ਬਿਲਕੁਲ। ਤੇ ਇਹ ਹਰਵੇਲ ਬਾਈ ਹਜੇ ਵੀ ਦਿਨ ਲੈਂਦੀ ਹੈ, ਘੱਟੋ ਘੱਟ ਲੈ ਜੂਗੀ ਜੀ।
ਬਾਕੀ ਹਜੇ ਸੰਧੂ ਸਾਹਿਬ ਹਫਤਾ ਅੱਠ ਦਿਨ ਖਿੱਚਦੀ ਆ।
ਹਾਂ
ਤੇ ਗੱਲ ਕਰੀਏ ਆਪਾਂ ਇਹਦੀ ਮਾਰਕਿੰਗ ਦੀ, ਬਹੁਤ ਸੋਹਣੀ ਆ।
ਹਾਂ
ਪਿਛਲੀਆਂ ਜਰਾਬਾਂ ਵੀ ਬਰਾਬਰ ਆ ਜਿੱਥੋਂ ਤੱਕ ਹੋਣੀਆਂ ਚਾਹੀਦੀਆਂ, ਤੇ ਜਿਹੜੇ ਅਗਲੇ ਆ ਬਿਲਕੁਲ ਖੁਰ ਉਹ ਵੀ ਬਰਾਬਰ ਧੋਤੇ ਆ, ਤੇ ਸਟੇਟ ਪਟਾ ਆ ਗਿਆ।
ਹਾਂ
ਤੇ ਗੱਲ ਇਹਦੀ ਜਿਹੜੀ ਆਪਾਂ ਅੱਖ ਦੀ ਕਰੀਏ, ਬਿਲਕੁਲ ਬਿੱਲੀ ਆ, ਬਹੁਤ ਸੋਹਣੀ ਆ, ਤੇ ਜ਼ਬਾਨ ਜ਼ਬੂਨ ਪੂਰੀ ਗੁਲਾਬੀ ਆ ਗਈ।
ਹੂੰ ਠੀਕ ਹੈ ਜੀ,
ਤੇ ਸਭ ਤੋਂ ਜਿਹੜੀ ਇਹਦੀ ਬਿਊਟੀ ਨੂੰ ਚਾਰ ਚੰਦ ਲਾਉਂਦੀ ਆ, ਇਹਦੇ ਜਿਹੜੇ ਵਾਈਟ ਥਣ ਆ, ਇਹਦੇ ਬਿਲਕੁਲ ਤਿੰਨ ਥਣ ਹੀ ਵਾਈਟ ਆ ਤਕਰੀਬਨ, ਤੇ ਇਹਦੀ ਜਿਹੜੀ ਬਿਊਟੀ ਨੂੰ ਜਿਹੜਾ ਚਾਰ ਚੰਦ ਲਾਉਂਦੇ, ਕਿਉਂਕਿ ਵਾਈਟ ਥਣ ਬਹੁਤ ਘੱਟ ਆਉਂਦਾ।
ਹਾਂ ਬਿਲਕੁਲ, ਵਾਈਟ ਤਾਂ ਤਿੰਨ ਥਾਣੀ ਵਾਈਟ ਆ। ਹਾਂ ਲਓ ਵੀ ਦੋਸਤੋ ਚੈੱਕ ਕਰੋ ਤੁਸੀਂ, ਇੱਕ ਹਫਤਾ ਵਨ ਵੀਕ ਹਜੇ ਦਾ ਲੈਫਟ, ਸਿੰਗਲ ਹੱਡੀ ਦੀ ਬਿਲਕੁਲ ਪਤਲੀ ਕਾਗਜ਼ ਵਰਗੀ ਚਮੜੀ ਆ। ਤੇ ਥੱਲੇ ਲੈਵਲ ਦੀ ਤੁਹਾਨੂੰ ਇਧਰੋਂ ਆਪਾਂ ਇੱਕ ਵਾਰੀ ਬੈਕ ਸਾਈਡ ਤੋਂ ਵੀ ਦਿਖਾ ਦਈਏ। ਥਣ ਤੁਹਾਨੂੰ ਤੁਸੀਂ ਵੇਖੋ ਕਿਹੜਾ ਲੱਗਾ ਕਰਮ ਵਾਲੀ ਨੂੰ, ਨੋਕ ਵਾਲਾ ਥਣ ਆ ਜੀ।
ਬਹੁਤ ਸੋਹਣਾ ਤੇ ਬਹੁਤ ਚੰਗੇ।
ਠੀਕ ਆ ਜੀ, ਤਿੰਨੇ ਥਣ ਵਾਈਟ ਆ। ਬਾਕੀ ਨਿਸ਼ਾਨੀਆਂ ਪ੍ਰੋਪਰ ਸੂਤ ਨਿਸ਼ਾਨ, ਸਟੇਟ ਪਟਾ ਤੇ ਸਿੰਗ ਜਿਹੋ ਜਿਹਾ ਜੱਜਦਾ ਮਿਸਦਾ ਹੁੰਦਾ ਨੀਲੀ ਰਾਵੀ ਨੂੰ।
ਤੇ ਜੋ ਜੋ ਨੀਲੀ ਰਾਵੀ ਦਾ ਸਿੰਗ ਉੱਚਾ ਕੁੰਡਾ ਹੁੰਦਾ ਹੋਣਾ ਚਾਹੀਦਾ, ਬਿਲਕੁਲ ਉਹ ਚੀਜ਼ ਆ, ਕੁੰਡਾ ਨਹੀਂ।
ਠੀਕ ਆ ਜੀ, ਹਾਂ
ਜਿਹੜਾ ਕੁੰਡਾ ਸਿੰਗ ਆਉਂਦਾ ਨੀਲੀ ਦੇ ਵਿੱਚ ਕਿਤੇ ਨਾ ਕਿਤੇ ਕ੍ਰਾਸ ਚੀਜ਼ਾਂ ਹੀ ਆਉਂਦੀਆਂ।
ਠੀਕ ਹੈ ਜੀ, ਹਾਂ ਲਓ ਜੀ ਕਰੋ ਚੈੱਕ। ਸੋ ਚੰਗੀ ਮੱਝ ਆ ਦੋਸਤੋ, ਤੀਜੇ ਸੂਬੇ ਇਸ ਮੈਂਹ ਨੇ ਸੂਣਾ ਤੇ ਟਿੱਪਣ ਦੀ ਤੇ ਹਰਵੇਲ ਭਾਰ ਪਿੱਛੇ ਦੀ ਸਮੱਸਿਆ ਤੋਂ ਰਹਿਤ ਆ।
ਭਾਰ ਪਿੱਛੇ ਦੀ ਆਪਣੀ ਗਰੰਟੀ ਰਹੂਗੀ।
ਹਾਂਜੀ
ਟਿੱਪ ਕੇ ਸੰਧੂ ਸਾਹਿਬ ਆਪਾਂ ਇੱਕ ਵਾਰੀ ਵੀਡੀਓ 'ਚ ਜ਼ਰੂਰ ਨਾਲ ਦੀ ਨਾਲ ਆਪਾਂ ਦਿਖਾ ਹੀ ਦਿੰਦੇ ਆ, ਇੱਕ ਮਿੰਟ ਲੱਗਣਾ,
ਲਓ ਵੀ ਟਿੱਪ ਕੇ ਦੋਸਤੋ ਨਾਲ ਦੀ ਨਾਲ ਹੀ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਭਾਰ ਪਿੱਛੇ ਦੀ ਜਿਹੜੀ ਆ ਉਹ ਤਸੱਲੀ ਆ, ਠੀਕ ਆ ਜੀ, ਉਹ ਜਿਹੜੀ ਰਹਿਤ ਆ ਚੀਜ਼ ਤੋਂ ਕਰਮਾਂ ਵਾਲੀ।
ਉਹਨੂੰ ਪਰੇ ਕਰ
ਠੀਕ ਆ ਜੀ, ਤੇ ਕੱਦ ਵੱਡਾ ਸੋਹਣੇ ਹਾਈਟ ਕੱਦ ਦੇ ਵਿੱਚ ਆ।
ਆ, ਖਿੱਚ ਲਈ ਅੱਗੋਂ। ਬਿਲਕੁਲ ਰਾਸੇ ਆਪਾਂ ਟਿੱਪ ਕੇ ਤੁਹਾਨੂੰ ਜ਼ਰੂਰ ਦਿਖਾਉਣੇ ਆ। ਇਹ ਅਗਲੇ ਥਣਾਂ ਦਾ ਭਰਾ ਜਿਹੜਾ ਆਪਾਂ ਚੈੱਕ ਕਰਾਉਣੇ ਤੁਹਾਨੂੰ,
ਲਓ ਜੀ ਇਹ ਅਗਲੇ ਥਣਾਂ ਦਾ ਦੋਸਤੋ ਟਿੱਪਣ ਕਰੋ ਚੈੱਕ,
ਬਹੁਤ ਵਧੀਆ।
ਤੇ ਆਹ ਮਗਰਲੇ ਥਣ ਕਰੋ ਚੈੱਕ ਜੀ। ਠੀਕ ਹੈ ਜੀ, ਤੇ ਬੈਠੇ ਬਿਠਾਏ ਵੀ ਮੇਰਾ ਭਰਾ ਤੁਸੀਂ ਘਰ ਘਰੇ ਤੱਕ ਵੀ ਸੌਦਾ ਕਰ ਸਕਦੇ ਜੇ।
ਕੋਈ ਵੀ ਵੀਰ ਆਨਲਾਈਨ ਵੀ ਸੌਦਾ ਕਰ ਸਕਦਾ, ਭਾਰ ਪਿੱਛੇ ਦੀ ਆਪਾਂ ਗਾਰੰਟੀ ਦੇ ਦਾਂਗੇ।
ਹਾਂ ਸੋ ਜਿਹੜਾ ਕਿਸੇ ਭਰਾ ਨੇ ਇੱਥੇ ਆਣ ਕੇ ਆਹ ਕੰਮ ਕਰਨਾ ਸੀਗਾ ਤੇ ਉਹ ਵਿੱਚੇ ਤੁਹਾਨੂੰ ਆਪਾਂ ਦਿਖਾਤਾ, ਵਿੱਚੇ ਕਰਕੇ ਜਿਹੜਾ ਟਿੱਪ ਕੇ ਤਸੱਲੀ ਕਰਵਾਤੀ ਆ।
ਬਹੁਤ ਵਧੀਆ।
ਤੇ ਬੇਚਿੰਤ ਬੇਧੜਕ ਘਰੇ ਬੈਠੇ ਬਿਠਾਏ ਆਨਲਾਈਨ ਸੌਦਾ ਵੀ ਕਰਕੇ ਤੁਸੀਂ ਚੀਜ਼ ਮੰਗਵਾ ਸਕਦੇ ਜੀ। ਠੀਕ ਆ, ਆ ਲਓ ਜੀ,
ਬਾਕੀ ਦੁੱਧ ਨੂੰ ਚੰਗੀ ਨਿਕਲੂਗੀ ਸੰਧੂ ਸਾਹਿਬ। ਬਾਕੀ ਬਹੁਤ ਵਧੀਆ ਸੰਧੂ ਸਾਹਿਬ, ਚੰਗਾ ਦੁੱਧ ਚਵਾ ਜੂਗੀ। ਬਾਕੀ ਅੱਗੇ ਤੰਦਰੁਸਤੀ ਪਸ਼ੂ ਨੂੰ ਜ਼ਰੂਰੀ ਚਾਹੀਦੀ ਆ।
ਬਿਲਕੁਲ ਜੀ ਬਿਲਕੁਲ,
ਤੇ ਸਿੰਗਲ ਹੱਡੀ ਦੇ ਵਿੱਚ ਚਾਰੂ ਬਹੁਤ ਆ, ਤੇ ਅੱਗੇ ਸੀਮਨ ਵੀ ਚੰਗਾ ਸੰਧੂ ਸਾਹਿਬ।
ਠੀਕ ਹੈ ਜੀ,
ਬਾਕੀ ਚਲੋ ਉਹਨਾਂ ਨੂੰ ਨਹੀਂ ਇਸ ਚੀਜ਼ ਦਾ ਯਾਦ, ਪਰ ਹੈ ਨੀਲੀ ਦਾ।
ਠੀਕ ਹੈ ਜੀ। ਲਓ ਵੀ ਕਰੋ ਚੈੱਕ। ਠੀਕ ਹੈ ਜੀ, ਤੇ ਜੇ ਦੋਸਤੋ ਅੱਗੇ ਨੈਕਸਟ ਕਿਸੇ ਭਰਾ ਨੇ ਚਲੋ ਆਪਦੀ ਸੋਚ ਸਮਝ ਨਾਲ ਨੀਲੀ ਰਾਵੀ ਦਾ ਸੀਮਨ ਭਰਵਾਇਆ ਹੋਇਆ ਚੰਗਾ, ਤੇ ਬੱਚਾ ਵੀ ਕਰਮਾਂ ਵਾਲੀ ਚੰਗਾ ਪਾ ਦਿਓ ਠੀਕ ਆ।
ਸੰਧੂ ਸਾਹਿਬ ਉਹਨਾਂ ਕੋਲੇ ਪੰਜ ਛੇ ਪਸ਼ੂ ਸਾਰੇ ਨੀਲੀ ਦੇ ਸੀ, ਜਿਨ੍ਹਾਂ ਦੇ ਘਰੋਂ ਆਪਾਂ ਲੈ ਕੇ ਆਏ ਆ।
ਆਹ ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਹਾਂ ਲਓ ਜੀ,
ਬਹੁਤ ਚੰਗੀਆਂ ਮੱਝਾਂ ਸੀ ਉਹਨਾਂ ਕੋਲੇ ਸਾਰੀਆਂ, ਕੱਟੀਆਂ ਵੀ, ਤੇ ਬਾਕੀ ਚੰਗੀ ਆ, ਠੰਡੀ ਸੀਲ ਆ।
ਓਕੇ ਹਰਵੇਲ, ਕੀ ਡਿਮਾਂਡ ਇਹਦੀ ਅੱਜ, ਕੀ ਕੀਮਤ?
ਡਿਮਾਂਡ ਸੰਧੂ ਸਾਹਿਬ ਨਾ ਇੱਕ ਦਸ ਨਾ ਪੰਜ, ਮੁੱਲ ਇਹਦਾ ਸਾਢੇ ਸਤਾਨਵੇਂ ਹਜ਼ਾਰ, ਉਹਦੇ ਚੋਂ ਮਾਨਤਾਨ ਆਪਾਂ ਥੋੜਾ ਬਹੁਤਾ ਛੋੜ ਛੱਪਿਆਂ ਨੂੰ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ, ਸਾਢੇ ਸਤਾਨਵੇਂ ਚੋਂ।
ਸਾਢੇ ਸਤਾਨਵੇਂ ਦੇ ਵਿੱਚੋਂ ਚੰਗੀ
ਲਓ ਵੀ ਸਾਢੇ ਸਤਾਨਵੇਂ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ, ਛੋਟ ਛੱਪਾ ਹੋਊਗਾ, ਠੀਕ ਆ ਜੀ।
ਮਾਨਤਾਨ ਹੋਊ। ਬਾਕੀ ਭਾਰੀ ਬਾਡੀ ਦੇ ਵਿੱਚ ਲੰਬਾਈ ਲੰਬੂਈ ਚੰਗੀ ਮਾਈ ਦੀ ਆ, ਚੰਗਾ ਕੱਦ ਕਾਠ,
ਹਾਂ, ਲਓ ਵੀ ਸੋਹਣੀ ਕੱਦ ਕਾਠੀ ਆ, ਬਾਕੀ ਟਿੱਪ ਕੇ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਉਧਰੋਂ ਮੇਰਾ ਵੀਰ ਕੋਈ ਬੇਚਿੰਤ ਹੋ ਕੇ ਸੌਦਾ ਕਰ ਸਕਦਾ, ਠੀਕ ਆ ਜੀ। ਬਾਕੀ ਭਾਰ ਪਿੱਛੇ ਦੀ ਸੌ ਤੋਂ ਸੌ ਇੱਕ ਸੌ ਇੱਕ ਪਰਸੈਂਟ ਗਾਰੰਟੀ ਤਸੱਲੀ ਆ।
ਭਾਰ ਪਿੱਛੇ ਦੀ ਆਪਣੀ ਤਸੱਲੀ ਰਹੂਗੀ।
ਇਸ ਤੋਂ ਬਾਅਦ ਇੱਕ ਤੁਹਾਨੂੰ ਇੱਧਰ ਵੱਛੀ ਦਿਖਾ ਦਿੰਦੇ ਆਪਾਂ ਕ੍ਰੋਸ ਅੰਗ ਦੇ ਵਿੱਚ।
ਬਿਲਕੁਲ ਸੰਧੂ ਸਾਹਿਬ ਐਚ ਐਫ ਤੇ ਗਰਲੈਂਡੋ ਦਾ ਕ੍ਰਾਸ ਆ ਤੇ ਬੁਲਬੁਲ ਦਾ ਬੱਚਾ, ਠੀਕ ਆ।
ਹਾਂ ਹਾਂ, ਮਾਰਕਿੰਗ ਤਾਂ ਨੀਲੀ ਰਾਵੀ ਮੱਝਾਂ ਵਰਗੀ ਇਹਦੀ।
ਬਹੁਤ ਸੋਹਣੀ ਆ ਨੀਲੀ ਰਾਵੀ, ਜਿਵੇਂ ਆਪਾਂ ਕਹਿ ਸਕਦੇ ਨਾ, ਜੋ ਆਪਾਂ ਨੀਲੀ ਰਾਵੀ ਦੇ ਵਿੱਚ ਦੱਸਦੇ ਹੁੰਦੇ ਆ ਕਿ ਬਿੱਲੀ ਮਣ ਕੇ ਅੱਖ ਤੇ ਸਟੇਟ ਪਟਾ, ਇਹਦਾ ਵੀ ਉਹੀ ਸਭ ਕੁਝ ਆ ਗਿਆ ਹਨਾ।
ਹਾਂ ਆ ਹਾਂ, ਹੁਣ ਵੀਰਾਂ ਨੇ ਕਹਿ ਦੇਣਾ ਵੀ ਖਰੇ ਜ਼ਿਆਦਾ ਹੀ ਕਰਦੇ ਪਏ ਨੀਲੀ ਰਾਵੀ ਦਾ, ਤੇ ਇਹ ਵਹਿੜਾ ਵੀ ਖਰੇ ਨੀਲੀ ਰਾਵੀ ਦੀ ਉਵੇਂ ਲੱਭ ਕੇ ਲਿਆਉਣੇ ਸ਼ੁਰੂ ਕਰਤੀਆਂ ਨੇ।
ਪਰ ਨਹੀਂ, ਹਾਂ ਪਰ ਇਹ ਹੈਗੀ ਆ ਗਰਲੈਂਡੋ ਦਾ ਤੇ ਐਚ ਐਫ ਦਾ ਕ੍ਰਾਸ ਆ।
ਆ ਵੱਛੀ ਬੜੀ ਪਿਆਰੀ, ਮੂੰਹ ਦੰਦੀ ਕਿਵੇਂ ਆ?
ਬਹੁਤ ਠੰਡੀ ਵੱਛੀ ਆ, ਮੂੰਹ ਚਾਰ ਦੰਦ ਸੰਧੂ ਸਾਹਿਬ, ਪਹਿਲਾ ਸੂਆ ਸੋਹਣਾ, ਠੰਡੀ ਠੰਡੀ ਫੁੱਲ ਆ।
ਪਹਿਲਾ ਸੂਆ ਹੀ ਫਿਰ ਹੈ ਨਾ, ਸੋਹਣੀ ਵੱਛੀ। ਹਾਂ, ਸੋ ਝੋਲਾ ਝਾਲਾ ਥੱਲੇ ਦੋਸਤੋ ਤੁਸੀਂ ਵੇਖ ਸਕਦੇ ਜੇ ਕਰਮਾਂ ਵਾਲੀ, ਠੀਕ ਆ। ਢਿੱਲ ਢੁੱਲ ਬੜੀ ਆ ਲੇਵੇ 'ਚ ਤੇ ਪੂਰਾ ਲੇਵਾ ਭਰ ਕੇ ਕਰਮਾਂ ਵਾਲੀ ਸੂਗੀ ਹਜੇ ਵੱਛੀ, ਪਹਿਲਾ ਸੂਆ ਸੂਣਾ ਚੌਗੀ।
ਬਾਕੀ ਲੇਵੇ ਢਿੱਲਾ ਢੁੱਲਾ ਚੰਗੀਆਂ, ਪਹਿਲਾ ਸੂਆ ਵੱਛੀ ਸੋਹਣਾ, ਠੰਡੀ ਠੰਡੀ ਬੜੀ ਆ ਦੇਖੋ,
ਲਓ ਜੀ, ਆਹ ਦੇਖੋ ਝੋਲਾ ਝਾਲਾ ਵੇਖੋ ਬਹੁਤ ਸੋਹਣਾ, ਥੱਲੇ ਥਣ ਬਹੁਤ ਵਧੀਆ, ਠੀਕ ਆ ਜੀ।
ਪੂਰੀ ਵਧੀਆ।
ਪਿੰਕ ਬਿਲਕੁਲ ਗੁਲਾਬੀ ਆਰਡਰ ਤਿਆਰ ਕਰੂਗੀ, ਬਾਕੀ ਭਰਦੀ ਪਈ ਹੈ ਲੇਵਾ, ਹਜੇ ਵੀ ਦਿਨ ਲੈਂਦੀ ਆ।
ਬਜੇ ਸੰਧੂ ਸਾਹਿਬ ਅਜੇ ਇਹਨੇ ਟਿਕੀ ਹੋਈ ਆ ਵੱਛੀ, ਵੱਛੀ ਨੇ ਦਿਨ ਖੜਨੇ ਦਸ, ਤੇ ਜਿਹੜੀ ਵਹਿੜਾਂ ਹੁੰਦੀਆਂ ਘੰਟਿਆਂ ਦੇ ਹਿਸਾਬ ਨਾਲ ਤਿਆਰ ਹੁੰਦੀਆਂ, ਰਾਤ ਨੂੰ ਹੋਰ ਚੀਜ਼ ਹੁੰਦੀ ਆ, ਦਿਨੇ ਹੋਰ ਚੀਜ਼ ਹੁੰਦੀ ਆ।
ਹਾਂ ਹਾਂ, ਬਿਲਕੁਲ ਜੀ।
ਤੇ ਬਾਕੀ ਬਹੁਤ ਸੋਹਣੀ ਆ ਬਿਊਟੀ ਪੱਖ ਦੇ ਵਿੱਚ ਵੀ ਵੇਖੀਏ ਤਾਂ ਚੰਗੀ ਨਿੱਗਰ ਆ ਤੇ ਸਨੱਪ ਵੀ ਚੰਗਾ।
ਹੂੰ, ਬਿਲਕੁਲ।
ਤੇ ਖੁਰੀ ਦੀ ਇਹਦੀ ਗੱਲ ਕਰੀਏ ਆਪਾਂ ਸੰਧੂ ਸਾਹਿਬ ਇਹਦੀ ਲੱਤ ਦੀ, ਤੇ ਬਿਲਕੁਲ ਕਿੱਡੀ ਸੋਹਣੀ ਖੜੀ ਲੱਤ, ਜਿਹਨਾਂ ਦਾ ਖੋਰਾ ਬਹੁਤ ਛੋਟਾ।
ਹਾਂ ਹਾਂ, ਘੋੜੀਆਂ ਘੋੜੀਆਂ ਵਰਗੀ ਆ, ਸੁੰਬੇ ਸੰਬੇ ਬਿਲਕੁਲ ਹਨਾ।
ਹਾਂ ਬਿਲਕੁਲ ਸਮਝ, ਬਿਲਕੁਲ ਸਹੀ ਗੱਲ ਆ।
ਹਾਂ, ਲਓ ਵੀ ਠੀਕ ਆ ਜੀ।
ਤੇ ਚੰਗਾ ਦੁੱਧ ਸੰਧੂ ਸਾਹਿਬ, ਚਲੋ ਜ਼ਿਆਦਾ ਨਹੀਂ ਆਪਾਂ ਕਹਾਂਗੇ, ਗਰਮੀ ਦੇ ਪੱਖ ਨੂੰ ਬਹੁਤ ਵਧੀਆ, ਪੰਦਰਾਂ ਸੋਲਾਂ ਲੀਟਰ ਤੋਂ ਵੱਛੀ ਨਹੀਂ ਡਿੱਗਦੀ ਥੱਲੇ,
ਹਾਂ, ਲਓ ਵੀ ਵਜਨ ਵੇਟ ਬਹੁਤ ਪਿਆਰਾ ਵੱਛੀ ਦਾ, ਵਜਨ ਵੇਟ ਵੇਖੋ, ਪਲੀ ਗੁਲੀ ਬੜੀ ਆ, ਪਲੀ ਪਲੀਤੀ ਵੱਛੀ ਆ, ਗੋਲ ਬਿਲਕੁਲ ਢੋਲ ਵਰਗੀ ਆ ਵੇਖੋ।
ਪੰਦਰਾਂ ਸੋਲਾਂ ਲੀਟਰ ਤੋਂ ਨਹੀਂ ਇਹ ਡਿੱਗਦੀ ਥੱਲੇ, ਕਿਉਂਕਿ ਇਹਨੇ ਗਰਮੀ ਦੇ ਵਿੱਚ ਬਿਲਕੁਲ ਮੱਝਾਂ ਵਾਲਾ ਦਾ ਦੁੱਧ ਹੋਊਗਾ, ਕਿਉਂਕਿ ਇਹਦੀ ਕ੍ਰਾਸ ਬਰੀਡ ਦੇ ਵਿੱਚ ਆ ਗਈ ਆ।
ਹਾਂ ਹਾਂ, ਬਿਲਕੁਲ ਠੀਕ ਆ ਜੀ। ਲਓ ਵੀ ਨਵਾਂ ਅੰਗ ਜਿਹੜਾ ਦੋਸਤੋ ਇਹ ਵੱਛੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਥਣ ਵੀ ਜਿਹੜੇ ਦੋਸਤੋ ਨੋ ਪ੍ਰੋਬਲਮ, ਕੋਈ ਨੋ ਡਾਊਟ ਵੀ ਕੋਈ ਛੋਟਾ ਥਣ ਨਹੀਂਗਾ, ਕਿਸੇ ਭੈਣ ਨੇ ਚਵਾਈ ਆ ਕਰਨੀ ਹੈ, ਚਾਹੇ ਕੋਈ ਬੱਚਾ ਵੀ ਬੈਠ ਕੇ ਚਵਾਈ ਕਰ ਲੂਗਾ, ਥਣ ਹੱਥੀ ਮੁੱਠੀ ਵਾਲੇ ਬਾਹਰ ਨਿਕਲ ਕੇ ਆਊਗਾ, ਠੀਕ ਆ। ਤੇ ਬਹੁਤ ਸੋਹਣੀ ਵੱਛੀ ਪਲੀ ਪਲੀਤੀ ਜਿਹੜੀ ਹੈ ਦੋਸਤੋ, ਪਹਿਲਾ ਸੂਆ ਫਸਟ ਟਾਈਮਰ ਇਹ ਸੂਣ ਜਾ ਰਹੀ ਹੈ, ਪੰਜਾਂ ਛੇਆਂ ਸੱਤਾਂ ਦਿਨਾਂ ਦੇ ਵਿੱਚ ਤਿਆਰੀ ਕਰ।
ਬਹੁਤ ਪਿਆਰੀ ਆ, ਜਿੰਨੀ ਵੀ ਆਪਾਂ ਇਹਦੀ ਠੰਡ ਪੁਣੇ ਦੀ ਗੱਲ ਕਰ ਲਈਏ ਹਨਾ, ਤਾਂ ਬਹੁਤ ਚੰਗੀ, ਤੇ ਬਾਕੀ ਬਣੂਗੀ ਚੰਗੀ, ਆਰਡਰ ਸੋਹਣਾ ਤਿਆਰ ਕਰੂਗੀ।
ਹਾਂ ਠੀਕ ਆ।
ਤੇ ਬਾਕੀ ਪ੍ਰਮਾਤਮਾ ਦੀ ਮਿਹਰ ਨਾਲ ਤੰਦਰੁਸਤੀ ਚਾਹੀਦੀ ਆ,
ਹਾਂ
ਥਣ ਥੁਣ ਵੀ ਚੰਗਾ ਲੱਗਾ, ਫੁੱਲ ਭਲਾ ਚੱਕੂਗੀ ਵੱਛੀ।
ਹਾਂ, ਬਹੁਤ ਵਧੀਆ। ਇਹ ਹਰਵੇਲ ਕੀ ਡਿਮਾਂਡ ਇਹਦੀ ਕਰਤੀ, ਕਿੰਨੇ ਦੀ ਦੇ ਦਾਂਗੇ?
ਡਿਮਾਂਡ ਸੰਧੂ ਸਾਹਿਬ ਇਹਦੀ ਨਾ ਸਤਵੰਜਾ ਨਾ ਪਚਵੰਜਾ ਨਾ ਤਰਵੰਜਾ, ਇਕਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਆ, ਉਹਦੇ ਚੋਂ ਵੀ ਮਾਨਤਾਨ ਆਪਾਂ ਕਰਾਂਗੇ।
ਹਾਂ ਹੂੰ, ਇਕਵੰਜਾ ਚ।
ਬਿਲਕੁਲ
ਲਓ ਵੀ ਡਿਮਾਂਡ ਦੋਸਤੋ ਪਚਵੰਜਾ ਚੁਰੰਜਾ ਕੁਛ ਵੀ ਇਕਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਛੋੜ ਛੱਪਾ ਹੋ ਜਾਊਗਾ।
ਬਹੁਤ ਸੋਹਣੀ ਵੱਛੀ,
ਸੋ ਜਿਹੜੇ ਭਰਾ ਨੂੰ ਜਚੂਗੀ, ਪਸੰਦ ਆਊਗੀ, ਠੀਕ ਆ ਜੀ।
ਬਾਕੀ
ਅੱਛੀ ਦਿਖਾਈਏ ਦੋਸਤੋ, ਇੱਕ ਇੱਧਰ ਤੀਜੇ ਨੰਬਰ ਤੇ ਇੱਕ ਹੋਰ ਤੁਹਾਨੂੰ ਤੋਹਫਾ ਦਿਖਾ ਦਈਏ।
ਬਾਕੀ ਸੰਧੂ ਸਾਹਿਬ, ਇਹ ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ।
ਲੈ ਵੀ ਹਾਂ ਹਾਂ
ਇਹ ਫਰਿੱਜ ਆ, ਠੀਕ ਆ, ਗਰਮੀ ਦੇ ਵਿੱਚ ਵੀ ਇਹ ਨਹੀਂ ਵੀ ਬੱਤੀ ਚਲੇਗੀ ਜਾਂ ਲਾਈਟ ਗਈ ਤੇ ਦੁੱਧ ਖਰਾਬ ਹੋ ਜੂ, ਜਦੋਂ ਮਰਜ਼ੀ ਕੰਨੋਂ ਫੜੋ।
ਹਾਂ, ਰੇਟ ਵੀ ਤਾਂ ਫਰਿੱਜ ਜਿੰਨਾ ਹੀ ਆ
ਫਿਰ ਆ ਫਰਿੱਜ ਦੇ ਵੀ ਘੱਟ ਆ ਯਾਰ, ਫਰਿੱਜ ਵੀ ਅੱਜ ਕੱਲ੍ਹ ਸਵਾ ਲੱਖ ਦੀ ਹੋਈ ਪਈ ਆ ਚੰਗੀ।
ਹੈ।
ਤੇ ਇਹਦਾ ਉਹ ਘਰ ਦਾ ਜਿਵੇਂ ਵਿਚਾਰਾ ਨੀ ਮਾਤੜੀਆ ਬੰਦਾ ਲਿਆਉਣਾ ਹੁੰਦਾ ਵੀ ਚੱਲ ਯਾਰ ਆਹ ਤਿੰਨ ਕੁ ਕੋਲੇ ਬਰਫ਼ ਦੇ ਜੰਮ ਜਾਣ ਤੇ ਬਸ ਦੋ ਚਾਰ ਬੋਤਲਾਂ ਪਾਣੀ ਦੀਆਂ ਠੰਡਾ ਟੱਪੀ ਪਈ ਆ, ਹਨਾ।
ਆਹੋ ਹੂੰ ਆਹੋ ਆਹੋ, ਉਹ ਵੀ ਹੁਣ ਹਰੇਕ ਚੀਜ਼ ਹੀ ਟੱਪੀ ਪਈ ਹੈਗੇ। ਹੁਣ ਫਰਿੱਜ ਪੰਦਰਾਂ ਵੀਹ ਹਜ਼ਾਰ ਦੀ ਹੈ, ਫਰਿੱਜ ਸਵਾ ਲੱਖ ਦੀ ਹੈ, ਡੇਢ ਲੱਖ ਦੀ ਵੀ ਆ।
ਸਹੀ ਗੱਲ ਆ। ਉਹ ਬਸ ਸੇਮ ਉੱਤੇ ਬੜੀਆਂ ਬੜੀਆਂ ਪਈਆਂ ਵਾ, ਉਹ ਪਾਣੀ ਵੀ ਓਨਾ ਹੀ ਕੱਢਦੀ ਆ ਵੀ ਜਿੰਨਾ ਪੀਣਾ, ਕੋਈ ਇਹੋ ਜਿਹੀ ਫਰਿੱਜ ਨਹੀਂ ਹੈਗੀ ਆ।
ਲਓ ਵੀ ਹਨਾ, ਇਹ ਤੋਂ ਉੱਤੇ ਵੀ ਬੜੀਆਂ ਬੜਾ ਕੁਛ ਤੁਰਿਆ ਫਿਰਦਾ, ਠੀਕ ਹੈ। ਹਾਂ ਆਹਾ, ਪਰ ਜਿੰਨੀ ਕਿ ਕਿਸੇ ਭਰਾ ਨੇ ਅੱਜ ਦੋਸਤੋ ਸੋਚਿਆ ਵੀ ਥੋੜੇ ਪੈਸੇ ਖਰਚ ਕਰਨੇ ਆ, ਤੋਕੜ ਬਾਹਰ ਲੈਣੀ ਆ, ਪਰ ਤੋਕੜ ਦੇ ਮੁਕਾਬਲੇ ਆ ਸੱਜਰ ਮਿਲ ਜਾਣੀ ਤੁਹਾਨੂੰ।
ਤੇ ਬਹੁਤ ਵਧੀਆ। ਆਪਣੇ ਗੋਲਡੀਆ ਲੈ ਗਏ ਬੱਚਾ, ਬਹੁਤ ਸੋਹਣੀ ਆ।
ਮਗਰ ਵੱਛੀ ਆ ਗਈ ਹੈ ਤੇ ਕੱਲ ਪਰਸੋਂ ਦੀ ਸੂਈ ਹੈ।
ਇਹ ਸੰਧੂ ਸਾਹਿਬ ਪਰਸੋਂ ਸੂਈ ਆ, ਬਹੁਤ ਸੋਹਣੀ ਆ।
ਹਾਂ
ਤੇ ਕਰੀਬ ਇਸ ਟਾਈਮ ਥੱਲੇ ਪੰਜ ਕਿਲੋ ਸਾਢੇ ਪੰਜ ਜਿਹੜਾ ਬੋਲਾ ਹੋਊਗਾ, ਅੱਠ ਕਿਲੋ ਤੋਂ ਇਹ ਥੱਲੇ ਨਹੀਂ ਆਉਂਦੀ।
ਅੱਛਾ ਠੀਕ ਹੈ।
ਬੱਕਰੀ ਵਰਗਾ ਬੱਚਾ ਵਾ ਤੇ ਠੰਡੀ ਸੀਲ ਆ, ਜਿੱਥੇ ਮਰਜ਼ੀ ਇਹਨੂੰ ਚਲੋ।
ਹੈ ਲਓ ਜੀ, ਮਗਰ ਵੱਛੀ ਹੈ, ਨਾੜੂਆ ਨਾਲ ਬੱਚੇ ਦੇ। ਤੇ ਹਰਵੇਲ ਬੋਲਾ ਦੱਸਿਆ ਕਿੰਨਾ?
ਬਹੁਤ ਵਧੀਆ ਬੋਲਾ ਇਸ ਟਾਈਮ ਚਾਰ ਪੰਜ ਕਿਲੋ ਹੋਊਗਾ ਤੀਜੇ ਦਿਨ ਦੇ ਵਿੱਚ।
ਪੰਜ ਚਾਰ ਪੰਜ ਛੇ ਕਿਲੋ।
ਤੇ ਚੋਣ ਆ ਲਓ, ਤੁਹਾਨੂੰ ਧਾਰਾਂ ਵੀ ਸੰਧੂ ਸਾਹਿਬ ਦੋ ਦੋ ਇਹਨੂੰ ਮਰਾਜ ਦਈਏ ਆਪਾਂ ਨਾਲ ਦੀ ਨਾਲ।
ਠੀਕ ਆ। ਲਓ ਜੀ, ਆ ਕਰੋ ਚੈੱਕ, ਠੀਕ ਆ ਜੀ। ਤੇ ਬਿਲਕੁਲ ਜਿਹੜਾ ਦੋਸਤੋ ਥਣ ਵੀ ਤੁਸੀਂ ਵੇਖੋ, ਠੀਕ ਆ ਜੀ, ਕੁਆਲਿਟੀ ਕੁਆਲਿਟੀ ਦੇ ਚੀਜ਼ ਦਾ ਮੁੱਲ ਹੁੰਦਾ, ਠੀਕ ਆ ਜੀ।
ਆਹ ਵੇਖੋ ਜੀ,
ਕਈ ਵਾਰ ਚੀਜ਼ ਆਪਾਂ ਮਹਿੰਗੀ ਵੀ ਖਰੀਦ ਲੈਂਦੇ ਆ ਤੇ ਥਣ ਵੀ ਕਈ ਵਾਰ ਬੜੇ ਛੋਟੇ ਹੁੰਦੇ, ਠੀਕ ਆ ਜੀ, ਮਸ਼ੀਨੀ ਜਿਹੇ ਥਣ ਹੁੰਦੇ ਆ।
ਬਹੁਤ ਚੰਗੀ,
ਤੇ ਆਹ ਵੇਖੋ ਤੁਸੀਂ ਥਣ,
ਬਿਲਕੁਲ
ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਠੀਕ ਆ ਜੀ। ਆਹ ਵੇਖੋ ਤੁਸੀਂ,
ਬਹੁਤ ਚੰਗੀ ਕਰਮ ਵਾਲੀ ਦੀ ਨਾ ਚੁਆਈ ਚੂਈ ਬਹੁਤ ਚੰਗੀ, ਜਿੱਦਾਂ ਮਰਜ਼ੀ ਇਹਦੇ ਥੱਲੇ ਬੈਠੇ ਰਹੋ, ਕੋਈ ਇਹ ਨਹੀਂ।
ਹਾਂ ਹਾਂ, ਵੀ ਜ਼ਿਆਦਾ ਸਿਫਤ ਆਪਾਂ ਇਹਦੀ ਕਰ ਨਹੀਂ ਸਕਦੇ, ਵੀ ਜੇ ਜ਼ਿਆਦਾ ਹਰਵੇਲ ਕਰਨ ਬਹਿ ਗਏ ਤੇ ਇਹਨੇ ਗੁੱਸਾ ਕਰ ਜਾਣਾ।
ਬਿਲਕੁਲ ਸੰਧੂ ਸਾਹਿਬ, ਨਹੀਂ ਸੰਧੂ ਸਾਹਿਬ ਹੈ ਹੀ ਸਿਫਤ ਵਾਲੀ, ਵੇਖ ਜਿੱਦਾਂ ਮਰਜ਼ੀ,
ਹਾਂ ਹਾਂ, ਬਹੁਤ ਪਿਆਰੀ ਵੱਛੀ ਆ। ਲਓ ਵੀ ਇਹ ਦੋਸਤੋ, ਐਂਡ ਤੇ ਆਪਾਂ ਰੇਟ ਵੀ ਇਹਦਾ ਤੁਹਾਨੂੰ ਦੱਸਾਂਗੇ, ਤੇ ਰੇਟ ਸੁਣ ਕੇ ਵੀ ਵੀਰਾਂ ਨੂੰ ਚਾਅ ਚੜ ਜਾਣਾ, ਚਾਅ ਆ ਝੁੰਗੀਆਂ ਦੇ ਵਿੱਚ ਆ।
ਬਹੁਤ ਸੋਹਣੀ। ਬਾਕੀ ਸੰਧੂ ਸਾਹਿਬ ਕੋਈ ਇਹ ਨਾ ਕਵੇ ਕਿ ਸਿੰਗ ਆ, ਸਿੰਘਾ ਨਾ ਭਾਵੇਂ ਪੀਂਘ ਪਾਲਾ, ਇਹ ਨਹੀਂ ਆਖੂ ਸਿੰਗ ਆਕੜ ਕੇ ਖਲੋਊਗੀ ਵੀ ਉਹ ਕੋਈ ਦੋ ਚਾਰ ਸਾਲਾਂ ਦਾ ਜਵਾਕ ਹੂਟੇ ਵੀ ਲੈ ਸਕਦਾ।
ਹਾਂ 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 ਹਾਂ, ਨਹੀਂ ਨਹੀਂ, ਇਹ ਬੜਾ ਕੁਝ ਸਵਾਰੂ ਕਰਮਾਂ ਵਾਲੀ।
ਹਾਂ
ਤੇ ਰੇਟ ਸੁਣ ਕੇ ਵੀ ਬਹੁਤੇ ਵੀਰਾਂ ਨੇ ਆਖਣਾ ਵੀ ਯਾਰ ਸਵਾਦ ਆ ਗਿਆ, ਵੀ ਇੰਨੇ ਕੁ ਰੁਪਈਏ ਲਾਉਣੇ ਸੀ ਤੇ ਤੋਕੜ ਲੈਣ ਚੱਲੇ ਸੀ ਕਿਤੇ, ਹਰਵੇਲ ਸਿੰਘ ਨੇ ਫਾਰਮ ਤੇ ਅੱਜ ਯਾਰ ਸੱਜਰ ਵਹਿੜ ਵਿਖਾਤੀ ਆ।
ਸੰਧੂ ਸਾਹਿਬ ਤੋਕੜਾਂ ਦਾ ਵੀ ਰੇਟ ਵਾਧਾ, ਸੱਜਰ ਆ ਨਾਲ ਬੱਚਾ ਵਾ।
ਹਾਂ ਲਓ ਵੀ ਭਰਾਵੋ, ਵੱਛੀ ਆ ਮਗਰ, ਇਹ ਵੀ ਵਾਧੇ ਬੰਦੀ ਆ। ਚਲੋ ਵਹਿੜ ਵੈਸੇ ਵਿਕਣ ਨੂੰ ਜਿੰਨੇ ਦੀ ਵੇਚਣੀ ਆ ਵੇਚ ਹੀ ਜਾਣੀ ਆ, ਪਰ ਮਗਰ ਜਿਹੜਾ ਬੱਚਾ ਵੱਛੀ ਹੈ, ਕੋਈ ਭਰਾ ਚਲੋ ਕੋਈ ਸ਼ੌਕ ਨਾਲ ਤਿਆਰ ਕਰ ਲੂਗਾ।
ਸਭ ਤੋਂ ਸੰਧੂ ਸਾਹਿਬ ਤੋਕੜਾਂ ਦਾ ਤਾਂ ਇਹ ਪਤਾ ਨਹੀਂ ਕਦੋਂ ਦੀਆਂ ਸੂਈਆਂ ਕਦੋਂ ਦੀਆਂ ਨਹੀਂ, ਇਹਦਾ ਇਹਦਾ ਪਤਾ ਵੀ ਤਾਜ਼ੀ ਆ।
ਹਾਂ
ਜੇ ਮਿਹਨਤ ਕਰਾਂਗੇ ਤੇ ਜਿੱਥੇ ਮਰਜ਼ੀ ਦੁੱਧ ਤੇ ਲੈ ਆਓ, ਫਿਰ ਦੁੱਧ ਵੀ ਇਹਦਾ ਮੱਝਾਂ ਵਰਗਾ ਹੋਊਗਾ।
ਹਾਂ ਹਾਂ, ਚਾਰ ਪੰਜ ਚਾਰ ਕਿਲੋ ਬੋਲਾ।
ਇਹਦਾ ਆ ਸੰਧੂ ਸਾਹਿਬ ਇਹਨੇ ਸੱਤ ਕਿਲੋ ਵੀ ਚਵਾਈ ਗਈ। ਰੇਟ ਦੀ ਗੱਲ ਕਰੀਏ ਤਾਂ ਰੇਟ ਦੇ ਮੁਤਾਬਕ ਤਾਂ ਪੰਜ ਵੀ ਬੜਾ ਰੇਟ ਇਹਦਾ ਬਿਲਕੁਲ।
ਅੱਛਾ
ਕਹਿੰਦੇ ਵੀ ਉਹ ਅਹ ਵੀਹ ਹਜ਼ਾਰ ਨੌ ਸੌ ਨੜਿਨਵੇਂ, ਇੱਕੀ ਹਜ਼ਾਰ ਰੁਪਈਆ ਇਹਦਾ ਰੇਟ ਆ, ਠੀਕ ਆ।
ਹਾਂ ਆਹੋ ਹਾਂ
ਉਹਦੇ ਵਿੱਚੋਂ ਵੀ ਮਾਨ ਤਾਨ ਜਿਹੜਾ ਕਰਾਂਗੇ ਆਪਾਂ।
ਹੂੰ ਨਹੀਂ, ਆਪਾਂ ਇੱਕੀ ਹਜ਼ਾਰ ਨਹੀਂ ਕਹਿਣਾ ਹੈਗਾ, ਵੀਹ ਹਜ਼ਾਰ ਨੌ ਸੌ ਨੜਿਨਵੇਂ।
ਹਾਂ, ਨੌ ਸੌ ਨੜਿਨਵੇਂ, ਠੀਕ ਆ, ਕਿਉਂਕਿ ਇੱਕ ਰੁਪਈਆ ਵਿੱਚੋਂ ਚਲੇ ਗਿਆ, ਉਹਨੇ ਇੱਕ ਹਜ਼ਾਰ ਦਾ ਸੱਤਿਆਨਾਸ਼ ਕਰਤਾ ਇੱਕ ਰੁਪਈਏ ਨੇ, ਠੀਕ ਆ।
ਆਹੋ ਆਹ ਆਹੋ ਆ ਚਲ ਲਓ ਵੀ ਠੀਕ ਆ ਜੀ।
ਉਹ ਨੌ ਸੌ ਨੜਿਨਵੇਂ ਰਹਿ ਗਏ, ਠੀਕ ਆ। ਕਰਾਂਗੇ
ਰੇਟ ਜਿਹੜਾ ਦੋਸਤੋ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਤੋਕੜਾਂ ਵਾਲਾ, ਪਰ ਵੈਰ ਸੱਜਰ ਕਰਮਾਂ ਲਈ ਲੈ ਕੇ ਜਾਓਗੇ, ਇੱਕ ਪਤਾ ਤਾਂ ਹੋਊਗਾ ਭਰਾਵਾਂ ਨੂੰ ਵੀ ਸੱਜਰ ਸ਼ੈ ਲਿਆਂਦੀ ਆਪਾਂ, ਠੀਕ ਆ ਜੀ। ਤੇ ਮਗਰ ਵੱਛੀ ਆ, ਇਹ ਵੈੜ ਤੁਹਾਨੂੰ ਦਿਖਾਤੀ ਆ, ਪਸੰਦ ਆ ਜਾਊਗੀ ਤੁਹਾਨੂੰ, ਠੀਕ ਆ ਜੀ। ਰੇਟ ਪਸੰਦ ਆਊਗਾ ਸਭ ਤੋਂ ਮੇਨ ਗੱਲ ਆ, ਤੇ ਇਹ ਜੋੜਾ ਤੁਹਾਨੂੰ ਜਿਹੜਾ ਮਿਲ ਜੂਗਾ। ਇੱਕ ਹਰਵੇਲ ਆਪਣੇ ਨੰਬਰ ਕਰ ਸਾਂਝੇ ਵੀਰ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਇਹ ਨੰਬਰ ਦੋਸਤੋ ਸਕਰੀਨ ਤੇ ਲੱਗ ਚੁੱਕਾ, ਕਾਲ ਕਰੋ, ਗੱਲਬਾਤ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।